ਆਜੋ ਫਿਰ ਤੁਹਾਨੂੰ ਦੱਸੀਏ ਕਿਹੜੀਆਂ ਕਿਹੜੀਆਂ ਚੀਜ਼ਾਂ ਲਈਆਂ ਹੈ।
ਇੱਕ ਹਰੀ ਮੂੰਗੀ ਲਈ ਆ।
ਅੱਛਾ, ਇਹ ਹਰੀ ਮੂੰਗੀ।
ਤੇ ਵੇਸਣ।
ਠੀਕ ਆ।
ਤੇ ਇੱਕ ਪਲੇਟ ਸਾਡੀ ਭਰ ਗਈ ਆ।
ਤੇ ਇੱਧਰ ਤੁਸੀਂ ਚੈੱਕ ਕਰੋ ਪਿੰਨੀਆਂ। ਆ ਹੁਣ ਦੂਜੀ ਵੇਖੋ ਕਿੱਦਾਂ ਭਰਦੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆਸ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਆ। ਤੇ ਉਹ ਵੀ ਤੁਹਾਨੂੰ ਦੱਸਦੇ ਆ ਕੀ ਕੁਝ ਬਣਾਉਣ ਲੱਗੇ ਅੱਜ। ਅਸਲ ਦੇ ਵਿੱਚ ਨਾ ਹੁਣ ਖਾਣ ਪੀਣ ਵਾਲੇ ਵਲੋਗ ਜਿਹੜੇ ਆ ਉਹ ਘੱਟ ਹੋ ਗਏ ਸਾਡੇ, ਤੇ ਉਹ ਆਪਾਂ ਆਪ ਨਹੀਂ ਕੀਤੇ ਹੈਗੇ, ਉਹ ਬਸ ਹੋ ਹੀ ਜਾਂਦੇ ਆ ਕੰਮਾਂ ਕਾਰਾਂ ਕਰਕੇ, ਹਨਾ।
ਹਾਂ ਹਾਂ
ਬਾਕੀ ਹੁਣ ਮੈਂ ਵੀ ਉੱਥੇ ਵੀਡੀਓ ਵਗੈਰਾ ਬਣਾਉਣਾ ਵਾ, ਉਹਦੇ ਕਰਕੇ ਟਾਈਮ ਘੱਟ ਲੱਗਦਾ ਵਾ। ਤੇ ਅੱਜ ਟਾਈਮ ਲੱਗਾ ਵਾ ਤੇ ਨਾਲੇ ਤੁਹਾਨੂੰ ਪਤਾ ਹੀ ਆ ਸਿਆਲ ਹੁਣ ਆ ਗਿਆ ਹੈ, ਤੇ ਹਰ ਸਿਆਲ ਦੇ ਵਿੱਚ ਆ ਐਟਮਾਂ ਬਣਾਉਣੀਆਂ ਪੈਂਦੀਆਂ ਵਾ ਸਵੇਰੇ ਸਵੇਰੇ ਚਾਹ ਦੇ ਨਾਲ ਖਾਣ ਨੂੰ ਹੈ।
ਹੂੰ
ਤੇ ਅੱਜ ਜਿਹੜੀ ਆਈਟਮ ਬਣਨ ਲੱਗੀ ਆ ਉਹ ਆਪਾਂ ਪੁੱਛਦੇ ਆ ਮੰਮੀ ਜੀ ਨੂੰ ਕੀ ਬਣਾਉਣ ਲੱਗੇ ਆ, ਤੇ ਤੁਹਾਨੂੰ ਵੀ ਦੱਸਦੇ ਆ ਕਿਵੇਂ ਬਣਾਉਣੀ ਆ, ਤੇ ਤੁਸੀਂ ਪੂਰੇ ਵਲੋਗ ਨੂੰ ਐਂਡ ਤੱਕ ਵੇਖਿਓ, ਠੀਕ ਆ। ਤੇ ਆਜੋ ਫਿਰ ਕਰਦੇ ਆ ਗੱਲਬਾਤ ਮੰਮੀ ਜੀ ਨਾਲ, ਪੁੱਛਦੇ ਆ ਫਿਰ ਅੱਜ ਵੀ ਕੀ ਬਣਾਉਣ ਲੱਗੇ ਆ। ਅੱਜ ਸਾਡੇ ਦਰਮਿਆਨ ਅਮਨ ਵੀ ਹੈਗੀ ਆ, ਤੇ ਚਲੋ ਅਮਨ ਨਾਲ ਕਰਵਾਊਗੀ ਹੈਲਪ। ਤੇ ਦੱਸੋ ਫਿਰ ਮੰਮੀ ਜੀ ਕੀ ਲੱਗੇ ਆ ਬਣਾਉਣ?
ਅੱਜ ਅਸੀਂ ਲੱਗੇ ਆ ਸਿਆਲ ਦਾ ਭਾਂਡਾ ਬਣਾਉਣ। ਤੇ ਭਾਂਡਾ ਜਿਹੜਾ ਅਸੀਂ ਬਣਾਉਣ ਲੱਗੇ ਬਹੁਤਾ ਤੇਜ਼ ਨਹੀਂ ਬਣਾਉਣਾ, ਕਿਉਂਕਿ ਸਾਡੇ ਬੀਪੀ ਵੱਧਦੇ ਆ ਤੇ ਬੱਚੇ ਵੀ ਨਹੀਂ ਖਾਂਦੇ ਹੈਗੇ।
ਨਹੀਂ, ਸਾਡੇ ਬੀਪੀ ਨਹੀਂ ਵੱਧਦੇ, ਬੀਪੀ ਮੰਮੀ ਜੀ ਦਾ ਵੱਧਦਾ ਵਾ, ਪਰ ਸਾਨੂੰ ਵੈਸੇ ਵੀ ਗਰਮ ਚੀਜ਼ ਨਹੀਂ ਸਿਖਾਉਂਦੀ, ਹਨਾ।
ਪਚਦੇ ਨਹੀਂ ਹੈ ਨਾ।
ਹਾਂਜੀ, ਤੇ ਆਪਾਂ ਗਰਮ ਚੀਜ਼ਾਂ ਪਾਵਾਂਗੇ ਜਿੰਨੀਆਂ ਕੁ ਸਹਿਣਸ਼ੀਲਤ ਹੋਣਗੀਆਂ, ਨਾਰਮਲ ਜੀਆਂ।
ਨੋਰਮਲ ਜਿਹੀਆਂ ਪਾਵਾਂਗੇ ਹਨਾ।
ਇਹ ਨਹੀਂ ਜ਼ਿਆਦਾ ਜਿੱਦਾਂ ਅੱਜ ਕੱਲ੍ਹ ਉਹ ਜਿਹੜੀ ਅਲਸੀ ਹੁੰਦੀ ਆ, ਹਨਾ, ਅਲਸੀ ਉਲਸੀ ਵਗੈਰਾ ਨਹੀਂ ਅਸੀਂ ਪਾਉਣੀ।
ਹਾਂ,
ਆਜੋ ਫਿਰ ਤੁਹਾਨੂੰ ਦੱਸੀਏ ਕਿਹੜੀਆਂ ਕਿਹੜੀਆਂ ਚੀਜ਼ਾਂ ਲਈਆਂ ਹੈ।
ਇੱਕ ਹਰੀ ਮੂੰਗੀ ਲਈ ਆ।
ਅੱਛਾ, ਇਹ ਹਰੀ ਮੂੰਗੀ।
ਤੇ ਵੇਸਣ।
ਠੀਕ ਆ।
ਤੇ ਖਸਖਾਸ ਜਿਹੜੀ ਆ ਕਹਿੰਦੇ ਵਧੀਆ ਹੁੰਦੀ ਆ ਨਾ ਉੱਦਾਂ ਵੀ।
ਹਾਂਜੀ। ਤੇ
ਤੇ ਅਖਰੋਟ ਦੀਆਂ ਗਿਰੀਆਂ ਲਈਆਂ ਵਾ।
ਹਾਂਜੀ।
ਤੇ ਬਦਾਮ ਦੀਆਂ ਗਿਰੀਆਂ।
ਅੱਛਾ,
ਤੇ ਆਹ ਗੂੰਦ ਲਈ ਇੱਕ, ਹਨਾ।
ਠੀਕ ਆ,
ਇਹ ਵੀ ਕਹਿੰਦੇ ਜਿਸ ਤਰ੍ਹਾਂ ਲੱਕ ਦਰਦ ਹੁੰਦਾ ਹੋਵੇ ਤਾਂ ਉਹਨਾਂ ਠੀਕ ਰਹਿੰਦਾ ਹਨਾ।
ਉਹਨਾਂ ਵਾਸਤੇ ਠੀਕ ਆ। ਤੇ ਇੱਧਰ ਸੌਗੀ, ਤੇ ਉਹ ਆ ਜੀ ਪੀਸੀ ਖੰਡ, ਤੇ ਇੱਧਰ ਸਾਡੀ ਮਿਕਸੀ।
ਤੇ ਥੋੜ੍ਹੀ ਜਿਹੀ ਸੋਗੀ ਲਈ ਆ। ਇਹ ਪੀਸੀ ਖੰਡ।
ਤੇ ਇਹ ਹੁਣ ਨਾਲ ਦੀ ਨਾਲ ਹੀ ਦੱਸਣਗੇ ਕਿਵੇਂ ਕਿਵੇਂ ਕੀ ਕਰਨਾ ਵਾ, ਕਿੱਦਾਂ ਬਣਾਉਣੀ ਹੈ।
ਤੇ ਸਾਰਿਆਂ ਤੋਂ ਪਹਿਲਾਂ ਨਾ ਆਹ ਹਰੀ ਮੂੰਗੀ ਜਿਹੜੀ ਇਹਨੂੰ ਨਾ ਕਰ ਲੈਂਦੇ ਆ, ਭੁੰਨ ਲੈਂਦੇ ਆ ਹਨਾ।
ਅੱਛਾ, ਇਹਨੂੰ ਭੁੰਨਣਾ।
ਅੱਧੀ ਅੱਧੀ ਕਰਕੇ ਭੁੰਨ ਲੈਂਦੇ ਤੇ ਸੌਖੀ ਭੁੱਜੀ ਜਾਊਗੀ ਹਨਾ।
ਹਾਂਜੀ, ਚਲੋ ਜੀ। ਅੱਛਾ, ਇਹਨੂੰ ਪਹਿਲਾਂ ਭੁੰਨਣਾ ਹਨਾ, ਤੇ ਉਹ ਉਸ ਤੋਂ ਬਾਅਦ ਫਿਰ ਇਹਨੂੰ ਗ੍ਰਾਈਂਡ ਵੀ ਕਰਨਾ ਵਾ।
ਹਾਂ ਹਾਂ, ਇਹਨੂੰ ਗ੍ਰਾਈਂਡ ਕਰਨਾ।
ਅੱਛਾ, ਇਹਨੂੰ ਫਿਰ ਗ੍ਰਾਈਂਡ ਕਰ। ਚਲੋ ਜੀ, ਹੁਣ ਇਹਨੂੰ ਭੁੰਨ ਲਈਏ, ਟਾਈਮ ਲੱਗਣਾ ਥੋੜ੍ਹਾ ਜਿਹਾ, ਤੇ ਫਿਰ ਗ੍ਰਾਈਂਡ ਕਰਕੇ ਫਿਰ ਅੱਗੇ ਦਾ ਪ੍ਰੋਸੈਸ ਵੀ ਤੁਹਾਨੂੰ ਦੱਸਦੇ ਹਾਂ।
ਤੇ ਇਹ ਕਿਲੋ ਸਾਡੀ ਮੂੰਗੀ ਆ ਤੇ ਅੱਧਾ ਕਿਲੋ ਵੇਸਣ ਵਾ।
ਠੀਕ ਆ। ਅੱਛਾ, ਅੱਧਾ ਕਿਲੋ ਵੇਸਣ ਤੇ ਕਿਲੋ ਮੂੰਗੀ, ਕਿਲੋ ਮੂੰਗੀ ਲੱਗੇ ਬਣਾਉਣ ਹਨਾ।
ਹਾਂ, ਕਿਲੋ ਮੂੰਗੀ ਤੇ ਅੱਧਾ ਕਿਲੋ ਸਾਡਾ ਘਿਓ ਪੈ ਜਾਣਾ ਵਾ।
ਹਾਂਜੀ ਹਾਂਜੀ।
ਤੇ ਦੋ ਕਿਲੋ ਤੇ ਸਾਰਾ ਮਟੀਰੀਅਲ ਪਾ ਕੇ ਵਿੱਚ ਉਹ ਵੀ ਪਾ ਕੇ ਤਿੰਨ ਸਾਢੇ ਤਿੰਨ ਕਿਲੋ ਬਣ ਜਾਣੀ।
ਇਹ ਤੁਹਾਨੂੰ ਦੱਸ ਦਈਏ ਜਿਹੜਾ ਘਿਓ ਆ ਇਹ ਆਪਣੇ ਘਰ ਦਾ ਹੀ ਜੋੜਿਆ ਹੋਇਆ ਵਾ, ਸ਼ੁੱਧ ਘਿਓ ਦੇਸੀ ਹੈ।
ਹਾਂ, ਦੇਸੀ। ਗੂੰਦਾਂ ਪਾ ਲਾਂਗੇ ਅਸੀਂ।
ਅੱਛਾ, ਇਹ ਗੂੰਦਾਂ ਪਾਉਣੀਆਂ ਹੈ।
ਹਾਂ
ਚਲੋ ਜੀ, ਇਹ ਹੁਣੇ ਨਹੀਂ ਲੱਥਣ ਡਈ, ਇਹ ਅੰਦਰ ਜੋੜਦੇ ਸਾਡਾ ਹੈਂ, ਵੇਖਿਓ ਕਿਤੇ ਮੁੜ ਕੇ।
ਹਾਂ, ਗੂੰਦ ਇਹ ਫੁੱਲ ਜਾਣੀ ਆ ਨਾ।
ਚਲੋ ਜੀ, ਹੂੰ।
ਗਿੱਲੀ ਹੋਣੀ ਆ ਨਾ ਕੌਲੀ।
ਹਾਂ।
ਤੇ ਇੱਧਰ ਆਪਣੇ ਇਹਨਾਂ ਸਾਰਿਆਂ ਨੂੰ ਵੀ ਮੰਮੀ ਜੀ ਗੂੰਦਾਂ ਦੇ ਵਿੱਚ ਨੇ, ਇਹਨਾਂ ਨੂੰ ਵੀ ਨਾਲੇ ਕਰਨਾ ਵਾ?
ਹੈਂ? ਨਹੀਂ, ਇਹਨਾਂ ਨੂੰ ਬਾਅਦ ਚ ਕਰਦੇ ਨਾ, ਇਹਨੂੰ ਕੱਢ ਕੇ ਪਹਿਲਾਂ।
ਅੱਛਾ, ਠੀਕ ਆ ਜੀ।
ਫੁੱਲ ਗਈਆਂ।
ਆ ਫੁੱਲ ਗਈਆਂ ਹੈ ਗੂੰਦਾਂ।
ਫੁੱਲ ਜਾਂਦੀਆਂ ਵਾ।
ਆ ਮੰਮੀ ਜੀ, ਤੁਸੀਂ ਮੈਨੂੰ ਕਹਿਣ ਡੇ ਸੀ ਥੋੜੀਆਂ ਵਾ, ਆਹ ਕੀ ਬਣੀ ਜਾਂਦਾ ਗੂੰਦਾਂ ਦਾ?
ਇਹ ਫੁੱਲ ਕੇ ਵੇਖੀ ਹੋ ਜਾਣੀਆਂ ਵਾ।
ਆ।
ਤੇ ਮਿਕਸੀ ਚ ਮਿੰਟੋ ਮਿੰਟ ਹੋ ਜਾਣੀਆਂ ਨਾ ਇਹ।
ਅੱਛਾ ਅੱਛਾ।
ਹਾਂ।
ਲਓ ਜੀ, ਇੱਧਰ ਗੂੰਦਾਂ ਕੱਢ ਲਈਆਂ ਬਾਹਰ। ਇਹ ਗੂੰਦਾਂ ਹੀ ਤੇ ਬਣ ਗਈਆਂ ਬੂੰਦਾਂ।
ਡਬਲ ਹੋ ਜਾਂਦੀਆਂ ਹਨਾ।
ਆਹੋ, ਇਹਨਾਂ ਨੂੰ ਪਤਾ ਨਹੀਂ ਕਿੱਦਾਂ।
ਇਹ ਜਿਸ ਤਰ੍ਹਾਂ ਨਾ ਅਸੀਂ ਉਹ ਕਰੀਦਾ ਨਾ।
ਮੈਂ ਸੋਚਿਆ ਨਹੀਂ ਇਹ ਇਦਾਂ ਦੀਆਂ ਬਣ ਜਾਣਗੀਆਂ।
ਫੁੱਲ ਬੜੀਆਂ ਹਨਾ। ਤੇ ਇਹਨੂੰ ਥੋੜ੍ਹੀਆਂ ਠੰਡੀਆਂ ਕਰਾਂਗੇ ਨਾ ਤੇ ਫਿਰ ਇਹਨੂੰ ਗ੍ਰਾਈਂਡ ਕਰਾਂਗੇ।
ਹਾਂ। ਇਹਨਾਂ ਨੂੰ ਹਾਂ।
ਤੇ ਓਨਾ ਚਿਰ ਅਸੀਂ ਆਹ ਬਦਾਮ ਪਾ ਲੈਨੇ ਵਿੱਚ ਹਨਾ।
ਚਲੋ ਜੀ।
ਤੇ ਨਾਲ ਹੀ ਅਸੀਂ ਪਾ ਲੈਂਦੇ ਅਖਰੋਟ।
ਬਦਾਮ ਤੇ ਅਖਰੋਟ ਤੇ ਸੌਗੀ ਨੂੰ ਇਤਰਾ ਹੀ ਕਰਨਾ ਹਨਾ, ਸੌਗੀ ਨਹੀਂ ਨਾ ਪਾਉਣੀ ਕਾਹੇ 'ਚ ਵੀ?
ਹਾਂ, ਨਹੀਂ, ਸੌਗੀ ਇਦਾਂ ਹੀ ਪਾ ਦੇਣੀ ਆ।
ਇਹ ਇਤਰਾ ਪਾ ਦੇਣੀ ਹੈ ਨਾ।
ਹਾਂ।
ਲਓ ਜੀ, ਇੱਧਰ ਬਦਾਮ ਅਖਰੋਟ ਹੋਣ ਡੇ ਆ। ਇਹ ਆਪਣੇ ਜਿਹੜੇ ਬਦਾਮ ਅਖਰੋਟ, ਇਹਨਾਂ ਦੀ ਕੁਆਂਟੀਟੀ ਘੱਟ ਹੀ ਆ ਮੰਮੀ।
ਘੱਟ ਵਾ ਨਾ, ਥੋੜੇ ਜਿਹੇ ਪੀਸੇ ਵੀ ਪਏ ਮੇਰੇ ਕੋਲ।
ਅੱਛਾ, ਪੀਸੇ ਵੀ ਪਏ ਆ।
ਹਾਂ।
ਬੱਲੇ, ਅੱਛਾ, ਇਹ ਵੀ ਬਦਾਮ ਅਖਰੋਟ ਹੀ ਆ।
ਅਮ ਉਹੀ ਤੇ ਮੈਂ ਕਹਿਣ ਡਈ ਆ ਨਾ, ਬੀਪੀ ਵੱਧਦਾ ਵਾ, ਤਾਂ ਕਰਕੇ ਅਸੀਂ ਫਿਰ ਘੱਟ ਹੀ ਪਾਈਦੇ ਆ।
ਹਾਂ, ਹੋਰ ਇਹ ਬਣਾ ਕੇ ਖਾ।
ਉਦਾਂ ਪਾਉਣ ਨੂੰ ਤੇ ਬਥੇਰਾ ਕੁਝ ਪੈ ਜਾਂਦਾ ਵਾ, ਜੋ ਮਰਜ਼ੀ ਪਾਈ ਜਾਓ ਹਨਾ।
ਹਾਂਜੀ।
ਤੇ
ਨਹੀਂ, ਆਪਾਂ ਹੀ ਆਪਣੇ ਅਕੋਰਡਿੰਗ, ਕਿਉਂਕਿ ਸਾਨੂੰ ਇੰਨੀਆਂ ਜ਼ਿਆਦਾ ਦੀਆਂ ਲੋੜ ਵੀ ਨਹੀਂ ਨਾ ਹੈਗੀ। ਅਜੇ ਸਾਡੇ ਹੱਡ ਪੈਰ ਕੰਮ ਕਰਦੇ ਆ, ਜਿਨ੍ਹਾਂ ਦੇ ਨਹੀਂ ਕਰਦੇ।
ਜਿਹੜੇ ਉਹ ਵੀ ਪਾ ਲਈਦੇ ਹਨਾ, ਹੈਗੇ ਆ, ਉਹ ਵੀ ਪਾ ਲੈਂਦੇ ਥੋੜੇ ਜਿਹੇ ਹਨਾ, ਫੁੱਲ ਮਖਾਣੇ।
ਕੀ? ਫੁੱਲ ਮਖਾਣੇ?
ਹਾਂ, ਉਹ ਵੀ ਵਧੀਆ।
ਰਹਿਣ ਦੋ ਦੀ ਥਾਂ ਹਾ ਪਾਤੀਆਂ।
ਨਹੀਂ, ਉਹ ਵੀ ਵਧੀਆ ਹੁੰਦੇ ਬਬਲੂ ਓਦਾਂ।
ਅੱਛਾ।
ਹੱਡੀਆਂ ਜਿਹੜੀਆਂ ਮਜ਼ਬੂਤ ਹੁੰਦੇ ਰਹਿੰਦੀਆਂ ਉਹਨਾਂ।
ਬਹੁਤੀਆਂ ਹੀ ਨਾ ਮਜ਼ਬੂਤ ਹੋ ਜਾਣ ਮੈਂ ਕਿਤੇ।
ਚੰਗਾ ਸਗੋਂ ਬਹੁਤੀਆਂ ਹੋ ਜਾਣਗੀਆਂ, ਸਿਆਲ ਵਾ, ਠੰਡ ਵਾ ਹੈ।
ਤੇ ਲਓ ਜੀ, ਇੱਧਰ ਵੇਸਣ ਪਹਿਲਾਂ ਲੱਗੇ ਭੁੰਨਣ ਹੈ।
ਹਾਂ, ਮੈਂ ਚੱਲ ਵੇਸਣ ਭੁੰਨ ਲਈਏ ਨਾ, ਚਲੋ ਅਮਨ ਨੇ ਕਰ ਦੇਣੀ ਹੈ ਨਾ।
ਹਾਂਜੀ।
ਤੇ ਇੱਧਰ ਵੇਸਣ ਭੁੱਜ ਜਾਣਾ ਸਾਡਾ।
ਤੇ ਇੱਧਰ ਅਮਨ ਇਹਨਾਂ ਨੂੰ ਲੱਗੀ ਆ ਗ੍ਰਾਈਂਡ ਕਰਨਾ ਹੈ। ਅਮਨ, ਇੱਕੋ ਵਾਰੀ ਪਾ ਲੈਂਦੀ ਆ ਸਾਰੀਆਂ, ਇਹ ਤੇ ਕੋਈ ਗੱਲ ਨਹੀਂ ਇਹਦੀ। ਇਹ ਇੱਕ ਵਾਰੀ ਪਾ ਲਾ ਸਾਰੀਆਂ।
ਚਲ ਕੋਈ ਨਹੀਂ, ਸੌਖੀਆਂ ਹੋ ਜਾਣਗੀਆਂ ਥੋੜ੍ਹੀ ਥੋੜੀਆਂ।
ਲਓ ਜੀ, ਅਮਨ ਨੇ ਪਹਿਲਾਂ ਪੂਰ ਕਰਤਾ ਹੀ ਉਹ ਗ੍ਰਾਈਂਡ। ਤੇ ਇਹ ਇਦਾਂ ਗਦਰਾ ਜਿਹਾ ਹੀ ਰੱਖਣਾ ਵਾ।
ਗਦਰਾ।
ਆਹ ਵੇਖੋ ਸੀ।
ਥੋੜਾ ਜਿਹਾ ਮੋਟਾ ਮੋਟਾ ਜਿਹਾ ਹਨਾ।
ਨਾ ਮੋਟਾ ਉਹਨੂੰ ਹੀ ਆਂਦੇ ਗਦਰਾ।
ਹਾਂ, ਏਦਾਂ ਦਾ ਠੀਕ।
ਲਓ ਜੀ, ਇੱਧਰ ਤੇ ਐ ਲੱਗਣ ਡਿਆ ਕੜੀ ਬਣ ਗਈ ਹੁੰਦੀ। ਮੰਮੀ ਜੀ, ਇਹ ਘਿਓ ਮੈਨੂੰ ਲੱਗਦਾ ਤੁਸੀਂ ਵਾਹਵਾ ਪਾਇਆ ਫਿਰ।
ਹਾਂ, ਫਿਰ ਮੂੰਗੀ ਵਿੱਚ ਪੈਣੀ ਕਿ ਨਹੀਂ?
ਡੱਬਾ ਖਾਲੀ ਕਰਤਾ ਹੀ ਮੰਮੀ ਨੇ।
ਇਹ ਆ ਵੀ ਕਿਲੋ ਘਿਓ ਪੈ ਗਿਆ।
ਅੱਛਾ, ਕਿਲੋ ਘਿਓ ਪੈ ਗਿਆ ਹੈ ਨਾ।
ਹਾਂ।
ਕਿਉਂਕਿ ਕਿਲੋ ਮੂੰਗੀ ਸੀ ਨਾ, ਹੈ ਨਾ ਮੰਮੀ?
ਕਿਲੋ ਮੂੰਗੀ, ਅੱਧਾ ਕਿਲੋ ਵੇਸਣ।
ਹਾਂਜੀ।
ਜਿਹੜਾ ਵੇਸਣ ਵਾ ਨਾ, ਇਹ ਵੀ ਘਿਓ, ਇਹਨੂੰ ਵੀ ਘਿਓ ਜ਼ਿਆਦਾ ਲੱਗਦਾ ਤੇ ਮੂੰਗੀ ਜਿਹੜੀ ਪੈਣੀ ਆ, ਇਹਨੂੰ ਵੀ ਤੇ ਘਿਓ ਹੀ ਲੱਗਣਾ ਵਾ।
ਇਹਨੂੰ ਵੀ ਘਿਓ ਹੀ ਲੱਗਣਾ।
ਤੇ ਪਿੰਨੀਆਂ ਜਿਹੜੀਆਂ ਫੇਰ ਹੀ ਬਣਨੀਆਂ ਵਾ।
ਹਾਂਜੀ, ਤੇ ਇੱਧਰ ਅਮਨ ਨੇ ਕਰ ਦਿੱਤੀਆਂ ਗ੍ਰੈਂਡ ਬਦਾਮ, ਅਖਰੋਟ ਤੇ ਗੂੰਦਾ ਹਨਾ।
ਹਾਂ, ਤੇ ਵਿੱਚੇ ਖਸ ਖਸ ਪਾਤੀ ਮੈਂ।
ਵਿੱਚੇ ਖਸ ਖਸ ਕਰਤੀ ਤੇ ਅਮਨ ਨੇ ਕਰਤੀ ਸਫਾਈ। ਤੇ ਲਓ ਜੀ, ਗਦਰੇ 'ਚ ਰੱਖੇ ਆ ਕਿਉਂਕਿ ਪੂਰਾ ਬਰੀਕ ਵੀ ਨਹੀਂ ਚੰਗਾ ਲੱਗਦਾ ਹਨਾ।
ਹਾਂ।
ਤੇ ਇਹਨਾਂ ਨੂੰ ਹੁਣ ਮਿਕਸ ਕਰਨਾ ਵਾ ਇਹਦੇ 'ਚ।
ਇਹਦੇ ਚ ਇਹਦੇ ਵਿੱਚ ਪਾ ਦਾਂਗੇ ਨਾ।
ਹੁਣ ਸਾਰੀਆਂ ਚੀਜ਼ਾਂ ਅੱਛਾ।
ਹਾਂ।
ਸਾਰੀਆਂ ਚੀਜ਼ਾਂ ਹੁਣ ਇੱਕ ਥਾਂ ਜਾਣੀਆਂ ਵਾ ਤੇ ਉਹਨੂੰ ਕਹਿੰਦੇ ਆ ਜੀ ਭਾਂਡਾ ਹਨਾ।
ਭਾਂਡਾ।
ਤੇ ਫਿਰ ਉਹਦੀਆਂ ਵਟਾਂਗੇ ਪਿੰਨੀਆਂ, ਉਹ ਵੀ ਤੁਸੀਂ ਵੇਖਿਓ ਅੱਗੇ ਅੱਗੇ ਹੁਣ, ਠੀਕ ਆ? ਤੇ ਫਿਰ ਤੁਹਾਨੂੰ ਟੇਸਟ ਕਰਕੇ ਵੀ ਦੱਸਣਾ ਆਪਾਂ ਗਰਮੋ ਗਰਮ।
ਤੇ ਬਾਕੀ ਤੁਹਾਨੂੰ ਪਤਾ ਹੀ ਆ ਟੇਸਟ ਕੌਣ ਕਰਦਾ ਹੁੰਦਾ ਸਾਡੇ ਘਰ ਚੋਂ, ਹਨਾ?
ਬਬਲੂ।
ਮੈਂ ਹੀ ਕਰਦਾ ਵਾਂ। ਤੇ ਚਲੋ।
ਅੱਗੇ ਬਬਲੂ ਅਹ, ਦੱਸਦਾ ਹੁੰਦਾ ਸਬਜ਼ੀ ਚ ਲੂਣ, ਤੇ ਹੁਣ ਮਿੱਠਾ ਦੱਸੋ ਕਿੰਨਾ ਪਿਆ ਵਾ।
ਆਹੋ।
ਠੀਕ ਆ।
ਹਾਂਜੀ।
ਨੋਰਮਲ ਜਿਹਾ ਵਧੀਆ ਲੱਗਦਾ ਨਾ।
ਨਹੀਂ, ਮਿੱਠਾ ਆਪਾਂ ਨੋਰਮਲ ਹੀ ਰੱਖਣਾ ਵਾ, ਕਿਉਂਕਿ ਫਿਰ ਆਪਾਂ ਜੇ ਚਾਹ ਚੂਹ ਪੀਣੀ ਨਾ ਨਾਲ, ਉਹ ਵੀ ਮਿੱਠੀ, ਹਨਾ?
ਹਾਂ, ਤੇ ਦੁੱਧ ਵੀ ਪੀ ਸਕਦੇ, ਚਾਹ ਵੀ ਪੀ ਸਕਦੇ ਆ ਨਾ, ਹਨਾ?
ਮੰਮੀ ਜੀ, ਨੋਰਮਲ ਹੀ ਰੱਖਿਓ, ਠੀਕ ਆ ਇਹ?
ਹਾਂ, ਨਹੀਂ, ਨੋਰਮਲ ਜਿਹਾ ਰੱਖਣਾ, ਜ਼ਿਆਦਾ ਤੇਜ਼ ਚੰਗਾ ਨਹੀਂ ਨਾ ਲੱਗਦਾ।
ਹਾਂ ਹਾਂਜੀ। ਆਹੋ ਆਹੋ। ਤੇ ਚਲੋ ਜੀ, ਹੁਣ ਤੁਹਾਨੂੰ ਦੱਸਦੇ ਆ ਨਾਲ ਦੀ ਨਾਲ ਜਦੋਂ ਸਾਰਾ ਕੁਝ ਮਿਕਸ ਕਰਨਾ ਆ ਜੇ। ਤੇ ਆ ਮੰਮੀ ਜੀ, ਕਿੰਨਾ ਕੁ ਰਹਿ ਗਿਆ ਵਾ?
ਬਸ ਪੰਜ ਕੁ ਮਿੰਟ ਲੱਗਣੇ, ਭੁੱਜ ਚੱਲਿਆ ਵਾ, ਅੱਧਾ ਕਿਤੇ ਭੁੱਜ ਗਿਆ ਵਾ।
ਅੱਛਾ।
ਤੇ ਅੱਧਾ ਰਹਿ ਗਿਆ।
ਅੱਧਾ ਰਹਿ ਗਿਆ ਤੇ ਪੰਜ ਮਿੰਟ ਹੋਰ ਲੱਗਣੇ ਹਨਾ। ਇੱਧਰ ਆਪਣਾ ਵੇਸਣ ਹੋ ਗਿਆ ਵਾ ਲਾਲ ਹੈ, ਭੁੱਜ ਗਿਆ।
ਬੇਸਣ ਭੁੱਜ ਗਿਆ ਸਾਡਾ।
ਤੇ ਹੁਣ ਅੱਗੇ?
ਹੁਣ ਅੱਗੇ ਨਾਲ ਹੀ ਆ ਪਾ ਦਿੰਨੇ ਆ ਨਾ ਇਹਦੇ ਵਿੱਚ।
ਅੱਛਾ, ਇਹ ਹੁਣ ਮੂੰਗੀ ਪਾਵਾਂਗੇ ਵਿੱਚ, ਹਨਾ?
ਹਾਂਜੀ ਹਾਂ।
ਲਓ ਹਾਂ, ਮੂੰਗੀ ਤੇ ਅੱਧੀ ਭੁੰਨੀ ਸੀ, ਬਸ ਹੁਣ ਇਹਨੇ ਮਿਕਸ ਹੀ ਹੋਣਾ ਹੋਣਾ ਵਿੱਚ ਕਿ ਇਹਨੂੰ ਵੀ ਲਵਾਉਣਾ ਸੇਕ ਜਿਹਾ।
ਬਸ ਹੁਣ ਚੀਜ਼ਾਂ ਮਿਕਸ ਹੀ ਕਰਨੀਆਂ ਸਾਰੀਆਂ।
ਚਲੋ ਜੀ, ਫਾਈਨਲ ਵਰਕ ਹੁਣ ਹੋਣ ਲੱਗਾ ਹੈ।
ਹਾਂ।
ਕੜਾਈ ਭਰ ਗਈ ਪੂਰੀ।
ਕੜਾਹੀ ਤੇ ਫਿਰ ਭਰਨੀ ਆ।
ਮੰਮੀ ਜੀ, ਪਿੰਨੀਆਂ ਜਿਹੜੀਆਂ ਅੰਦਰ ਜਾ ਕੇ ਵਟਾਂਗੇ ਹੈ, ਹਨਾ?
ਹਾਂ।
ਬਹਿ ਕੇ ਰਮਾਨ ਨਾਲ, ਥੋੜਾ ਟਾਈਮ ਲੱਗਣਾ ਨਾ। ਤੇ
ਤੇ ਨਾਲ ਹੀ ਅਸੀਂ ਆ ਗੁੰਦਾ ਪਾ ਦਾਂਗੇ।
ਅੱਛਾ, ਇਹ ਵੀ ਹੁਣ ਇਹਨਾਂ ਨਾਲ ਹੀ ਇਹਦੇ ਪਾ ਦੇਣੀ ਆ।
ਹਾਂ।
ਲੈ, ਗੂੰਦਾਂ ਵੀ ਪੈ ਗਈਆਂ। ਸਾਰਾ ਮਿਕਸਚਰ ਜੋ ਵੀ ਹੈਗਾ ਇਹਦੇ ਵਿੱਚ, ਖਸਖਸ, ਗੂੰਦਾਂ, ਅਖਰੋਟ, ਬਦਾਮ, ਉਹ ਸਾਰਾ ਕੁਝ ਇਹਦੇ ਵਿੱਚ ਵਾ, ਹਨਾ?
ਸਾਰਾ ਕੁਛ। ਤੇ ਨਾਲ ਹੀ ਖੰਡ ਪਾ ਦਾਂਗੇ ਅਸੀਂ।
ਤੇ ਖੰਡ ਅਸੀਂ ਯੂਜ਼ ਕਰਨੇ ਆ ਜੀ ਪੀਸੀ ਹੋਈ, ਤਾਂ ਕਰਕੇ ਹਾਂਜੀ ਘੁਲ ਜਾਂਦੀ, ਨਾਲੇ ਕੋਈ ਪ੍ਰੋਬਲਮ ਨਹੀਂ ਆਉਂਦੀ ਹੈ ਨਾ, ਉਹਨੂੰ ਤੇ ਘੋਲਣਾ ਪੈਂਦਾ।
ਇਹ ਛੇਤੀ ਘੁਲ ਜਾਂਦੀ ਹੈ ਨਾ। ਹਾਂ।
ਸੋ ਖੰਡ ਮੰਮੀ ਜੀ ਧਿਆਨ ਨਾਲ ਪਾਇਓ, ਉਨੀ ਕੀ ਘੱਟ ਹੀ ਹੋਵੇ, ਵੱਧ ਨਾ ਹੋਵੇ, ਹਨਾ?
ਆਹੋ, ਨਹੀਂ, ਘੱਟ ਹੀ ਪਾਵਾਂਗੇ ਹਾਂ।
ਹਾਂ, ਕਿਲੋ ਖੰਡ ਵਾ ਇਹ, ਠੀਕ ਆ, ਆਪਣੇ ਹਿਸਾਬ ਨਾਲ ਹੁਣ ਪਾ ਲਿਓ।
ਤੇ
ਆ ਕਿਲੋ ਦਾ ਲਿਫਾਫਾ ਵਾ, ਅੱਧਾ ਕਿਲੋ ਖੰਡ ਪਾ ਲੈਂਦੇ ਹਨਾ।
ਹਾਂ।
ਅੱਧਾ ਕਿਲੋ ਨੂੰ ਥੋੜ੍ਹੀ ਜਿਹੀ ਵੱਧ ਪਾ ਲਓ।
ਅੱਧਾ ਕਿਲੋ ਪਾ ਹੀ ਦਿੱਤੀ।
ਅੱਛਾ, ਅੱਧਾ ਕਿਲੋ ਪਾ ਦਿੱਤੀ। ਵੈਸੇ ਬਾਅਦ ਵਿੱਚ ਫਿਰ ਪੈ ਸਕਦੀ ਹੈ ਜੇ, ਹਨਾ?
ਹਾਂ, ਆਪੇ ਲੱਗ ਹਾਂ, ਕਿਉਂਕਿ ਪੀਸੀ ਹੈ ਨਾ।
ਪੈ ਸਕਦੀ ਜੇ ਘੱਟ ਵੱਧ ਹੋਈ ਤੇ। ਮਤਲਬ ਜਿੰਨੀ ਨੋਰਮਲ ਹੁੰਦੀ ਨਾ, ਉਹ ਤੋਂ ਵੀ ਇੱਕ ਸਟੈਪ ਥੱਲੇ ਰੱਖਾਂਗੇ ਵੀ ਜ਼ਿਆਦਾ ਜਿਹੜਾ ਵਾ ਉਹ ਲੱਗੇ ਨਾ, ਹਨਾ, ਮਿੱਠਾ।
ਹੂੰ।
ਫਿਰ ਜਦੋਂ ਚਾਹ ਦੇ ਨਾਲ ਆਪਾਂ ਖਾਣੀਆਂ ਵਾ ਪਿੰਨੀਆਂ, ਫਿਰ ਉਹਦੇ ਵਿੱਚ ਵੀ ਮਿੱਠਾ ਹੁੰਦਾ ਚਾਹ 'ਚ, ਤੇ ਉਹ ਫਿਰ ਜ਼ਿਆਦਾ ਹੋ ਜਾਂਦਾ।
ਨਹੀਂ, ਨੋਰਮਲ ਜਿਹਾ ਹੀ ਰੱਖਿਆ।
ਹਾਂ ਹਾਂਜੀ। ਤੇ ਚਲੋ ਬਾਕੀ ਤੇ ਸਾਡੇ ਘਰ ਦੇ ਵਿੱਚ ਮਿਹਰ ਆ ਪਰਮਾਤਮਾ ਦੀ, ਕੋਈ ਸ਼ੂਗਰ ਦਾ ਨਹੀਂ ਹੈਗਾ ਮਰੀਜ਼, ਹਨਾ?
ਹਾਂ।
ਤੇ ਵੈਸੇ ਗੱਲ ਕਰਨ ਡਿਆ ਵੀ ਮਿੱਠਾ ਘੱਟ ਹੀ ਖਾਣਾ ਚਾਹੀਦਾ ਵਾ।
ਤੇ ਕਈ ਨਾ ਵਿੱਚ ਗੁੜ ਵੀ ਪਾ ਲੈਂਦੇ ਆ ਨਾ, ਤੇ ਸਾਡੇ ਬੱਚੇ ਖਾਂਦੇ ਨਹੀਂ ਗੁੜ, ਤੇ ਅਸੀਂ ਇਹੋ ਪਾ ਲਿਆ।
ਹਾਂਜੀ। ਹਾਂਜੀ, ਚਲੋ ਧਿਆਨ ਦੇ ਨਾਲ ਮੰਮੀ ਜੀ।
ਹਾਂ, ਇੱਦਾਂ ਕਰਕੇ ਨਾ ਮਿਕਸ ਹੋ ਜੂ ਚਲਾ ਜਾਂ ਹੇਠਾਂ ਇੱਥੇ ਲਾ ਲੈਂਦੇ ਆ ਲਾਗੇ।
ਅੱਛਾ, ਇਹਨਾਂ ਨੂੰ ਇੱਦਾਂ ਨਾ ਮਿਕਸ ਕਰਨਾ। ਇਹ ਇੱਥੇ ਲਾ ਲਓ, ਇੱਥੇ ਲਾ ਲਓ, ਸਹੀ ਗੱਲ ਆ। ਲੈ ਬਣ ਗਿਆ ਵਾ ਇਹ, ਨਜ਼ਾਰੇ ਬੰਨਤੇ ਤੁਸੀਂ ਫਿਰ।
ਹੋਰ।
ਲਓ ਹਾਂ ਮਿੱਤਰੋ, ਬਣ ਗਿਆ ਜੇ ਹੈ ਭਾਂਡਾ। ਤੇ ਇਹ ਹਾਂਜੀ,
ਤੇ ਬਸ ਹੁਣ ਇਦਾਂ ਮਿਕਸ ਕਰਕੇ ਨਾ, ਤੇ ਥੋੜਾ ਜਿਹਾ ਠੰਡਾ ਕਰਕੇ ਤੇ ਇਹਦੀਆਂ ਪਿੰਨੀਆਂ ਵੱਟ ਲੈ।
ਇਹਦੀਆਂ ਪਿੰਨੀਆਂ, ਤੇ ਪਿੰਨੀਆਂ ਵੀ ਗਰਮ ਗਰਮ ਦੀਆਂ ਹੀ ਵੱਟੀਆਂ ਜਾਂਦੀਆਂ ਹਨਾ?
ਹਾਂ
ਹਨਾ ਮੰਮੀ ਜੀ, ਇਸ ਤਰ੍ਹਾਂ ਹੀ ਹੈ ਨਾ?
ਹਾਂ, ਬਹੁਤ ਠੰਡਾ ਨਾ ਨਾ ਬਹੁਤਾ ਹੋ ਜਾਏ, ਫਿਰ ਵੱਟੀਆਂ ਨਹੀਂ ਜਾਣੀਆਂ।
ਹਾਂਜੀ, ਜ਼ਿਆਦਾ ਠੰਡਾ ਹੋ ਗਿਆ ਫਿਰ ਵੱਟੀਆਂ ਨਹੀਂ ਜਾਣੀਆਂ। ਗਰਮੋ ਗਰਮ ਜਿਹੜਾ ਵਾ ਉਹ ਫਿਰ ਵੱਜ ਜਾਣਾ ਨਾ ਇਹਨਾਂ ਨੇ ਬਾਅਦ ਵਿੱਚ।
ਹਾਂ ਹਾਂ,
ਇਦਾਂ ਹੀ ਹੈ ਨਾ ਮੰਮੀ? ਚਲੋ ਫਿਰ ਖੰਡ ਰਲਾਓ ਤੇ ਫਿਰ ਮਿੱਠਾ ਚੈੱਕ ਕਰੀਏ, ਮੇਨ ਕੰਮ ਜਿਹੜਾ ਹੈ।
ਕਈ ਏਦਾਂ ਵੀ ਰੱਖਦੇ ਆ ਪੰਜੀਰੀ ਵੀ।
ਕਈ ਇਦਾਂ ਹੀ ਰੱਖ ਲੈਂਦੇ ਆ ਨਾ, ਕਈ ਜਿੱਦਾਂ ਕੌਲੀ ਚ ਪਾ ਕੇ ਚਮਚੇ ਨਾਲ ਖਾ ਲੈਂਦੇ ਆ ਨਾ।
ਹੂੰ
ਪਰ ਪਿੰਨੀ ਵਧੀਆ ਹਨਾ, ਇੱਕ ਚੁੱਕ ਕੇ ਤੇ ਚਲੋ ਖਾਓ।
ਹਾਂ, ਨਹੀਂ ਪਿੰਨੀ ਵਧੀਆ।
ਏਦਾਂ ਕੌਲੀ ਲਿਆਓ, ਚਮਚਾ ਲਿਆਓ।
ਇਹ ਅਸੀਂ ਬਣਾ ਕੇ ਪਿੰਨੀਆਂ ਤੇ ਡੱਬੇ 'ਚ ਪਾ ਦੇਣੀਆਂ ਵਾ, ਕੱਢ ਕੱਢ ਖਾਈ ਜਾਣੀਆਂ।
ਤੇ ਡੱਬਾ ਰੱਖ ਦੇਣਾ ਬਬਲੂ ਦੇ ਸਰਾਣੇ ਤੇ ਕੱਢ ਕੱਢ ਖਾਈ ਜਾਣੇ ਆ ਬਬਲੂ ਨੇ।
ਆਹ ਮੇਰੇ ਸਰਾਣੇ ਰੱਖ ਦੇਣਾ, ਮੈਂ ਅੱਗੇ ਪਿੰਨੀਆਂ ਹੀ ਖਾਣੀਆਂ ਰੋਜ਼ ਦੱਸ। ਪਰ ਸਵੇਰੇ ਸਵੇਰੇ ਚਾਹ ਦੇ ਨਾਲ ਜਦੋਂ ਖਾਇਆ ਕਰਨੀਆਂ ਉਦੋਂ ਮਜ਼ਾ ਵੀ ਬੜਾ ਆਇਆ ਕਰਨਾ।
ਹਾਂ,
ਤੇ ਚਲੋ ਜੀ, ਹੁਣ ਤੁਹਾਨੂੰ ਪਿੰਨੀਆਂ ਵੱਟ ਕੇ ਦੱਸਦੇ ਆਂ, ਤੇ ਬਾਕੀ ਤੁਸੀਂ ਹੁਣ ਕਮੈਂਟ ਕਰਕੇ ਦੱਸਿਓ ਕਿੰਨਾ ਕਿੰਨਾ ਵੀਰਾਂ ਭੈਣਾਂ ਨੇ ਬਣਾ ਲਈਆਂ ਵਾ, ਠੀਕ ਆ, ਪਿੰਨੀਆਂ ਤੇ ਠੰਡ ਦਾ ਸਮਾਨ।
ਤੇ ਅਮਨ ਪਾ ਦੇ ਹਵੀ ਵਿੱਚ। ਤੇ ਸੋਗੀ ਵੀ ਅਸੀਂ ਨਾਲ ਹੀ ਪਾਤੀ ਹੈ ਨਾ ਹੁਣ।
ਸੋ ਗਈ ਵਿਚਾਰੀ, ਸਭ ਤੋਂ ਐਂਡ ਤੇ ਪਈ ਹੈ, ਇਹਨੂੰ ਰੱਖਿਆ ਵਿਚਾਰੀ ਨੂੰ ਲਾਗੇ।
ਹਾਂ, ਇਹ ਅਮਨ ਕਹਿਣ ਡਈ ਮੈਂ ਕੱਟ ਕੇ ਪਾਉਣੀ ਆ, ਤੇ ਸਾਬਤ ਸਾਬਤ ਨਹੀਂ ਨਾ ਪਾਉਣੀ।
ਕਿਉਂ? ਅੱਛਾ, ਆ ਵੱਡੀ ਸੀ ਨਾ ਜ਼ਿਆਦਾ। ਹੂੰ ਤੇ ਹੁਣ ਵਟਾਂਗੇ ਪਿੰਨੀਆਂ, ਤੇ ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਦੱਸੋ ਕਿੰਨਾ ਕਿੰਨਾ ਨੇ ਬਣਾ ਲਿਆ ਵਾ ਭਾਂਡਾ, ਠੀਕ ਆ। ਤੇ ਫਿਰ ਸਾਨੂੰ ਕਮੈਂਟ ਕਰਕੇ ਦੱਸਿਓ ਤੇ ਕੀ ਕੀ ਤੁਸੀਂ ਕੀ ਕੀ ਵਿੱਚ ਪਾਇਆ ਵਾ ਉਹ ਵੀ ਦੱਸਿਓ। ਤੇ ਹਾਂ, ਬਾਕੀ ਸਾਡੇ ਵੱਲੋਂ ਜਿਹੜੀ ਪਿਆ ਵਾ ਜੋ ਵੀ ਉਹ ਆਪਾਂ ਪਾ ਲਿਆ ਵਾ, ਤੇ ਹੁਣ ਕਰਨ ਡੇ ਆ ਜੀ ਮਿਕਸ, ਠੀਕ ਆ।
ਪਿੰਨੀਆਂ ਤੇ ਬਥੇਰਾ ਕੁਝ ਵਾ।
ਜੋ ਜੋ ਚੀਜ਼ਾਂ ਅਸੀਂ ਖਾਂਦੇ ਉਹ ਉਹ ਅਸੀਂ ਪਾ ਲਈਆਂ ਵਾ।
ਉਹ ਉਹ ਪਾ ਲਈਆਂ।
ਤੇ ਹੁਣ ਕਰਕੇ ਮਿਕਸ ਤੇ ਅੰਦਰ ਜਾ ਕੇ ਵਟਾਂਗੇ ਅਸੀਂ ਇਹਦੀਆਂ ਪਿੰਨੀਆਂ ਹਨਾ।
ਹਾਂਜੀ,
ਨਾਲੇ ਥੋੜੀ ਠੰਡੀ ਹੋ ਜਾਊਗੀ ਨਾ।
ਠੰਡੀ ਹੋ ਜਾਊਗੀ। ਨਹੀਂ, ਠੰਡੀ ਤੇ ਆਪਾਂ ਕਰਨੀ ਨਹੀਂ ਮੰਮੀ।
ਹੂੰ
ਤੇ ਨਾਲੇ ਟੇਸਟ ਕਰਕੇ ਤੁਹਾਨੂੰ ਦੱਸਦੇ ਆ ਜੀ। ਆ ਇੰਨਾ ਕੁ ਘਿਓ ਰੱਖ ਲਈਏ ਹੁਣ ਸਬਜ਼ੀ ਸੁਬਜ਼ੀ ਚ ਪਾਉਣ ਨੂੰ।
ਹੈਂ, ਹਾਂ, ਨਹੀਂ ਹੋਰ ਹੈਗਾ ਵਾ।
ਕਿ ਹੋਰ ਹੈਗਾ ਮੰਮੀ? ਹੋਰ ਬਣਾਇਆ ਵਾ?
ਹਾਂ,
ਤੁਹਾਡਾ ਭਲਾ ਜੀ,
ਇਹ ਸਿਆਲ ਤੇ ਚਾਲੂ ਹੀ ਹੋਇਆ ਵਾ, ਇੱਕ ਇੱਕ ਅੱਧੀ ਵਾਰ ਫੇਰ ਬਣ ਜਾਣੀਆਂ ਹਨਾ।
ਚਾਲੂ ਹੀ ਹੋਇਆ। ਨਹੀਂ, ਮੰਮੀ ਸਾਡੀ ਨੇ ਘਿਓ ਬੜਾ ਜੋੜਿਆ ਹੈ।
ਹੂੰ, ਇਹ ਤੇ ਗਰਮੀਆਂ 'ਚ ਵੀ ਖਾਂਦਾ ਹੁੰਦਾ, ਮੈਂ ਇਹਨੂੰ ਖਾਣ ਨਹੀਂ ਦਿੱਤਾ ਬਬਲੂ ਨੂੰ।
ਤੇ ਗਾਂ ਦੇ ਦੁੱਧ ਦਾ ਜਿਹੜਾ ਘਿਓ ਘੱਟ ਜੁੜਦਾ ਨਾ ਮੰਮੀ?
ਜਿਹੜਾ ਗਾਈ ਦਾ ਘਿਓ ਹੁੰਦਾ ਨਾ, ਉਹ ਹੌਲਾ ਹੁੰਦਾ ਵਾ, ਤੇ ਮੱਝ ਦਾ ਜਿਹੜਾ ਹੁੰਦਾ ਭਾਰਾ ਹੁੰਦਾ।
ਹਾਂਜੀ, ਤੇ ਆ ਅਸੀਂ ਮੱਝ ਦਾ ਯੂਜ਼ ਕਰਦੇ ਹਾਂ, ਦੁੱਧ ਵਰਤਦੇ ਹਾਂ, ਤੇ ਸਾਡੇ ਘਰੋਂ ਕੋਈ ਗਾਂ ਦੇ ਦੁੱਧ ਦੀ ਚਾਹ ਹੀ ਨਹੀਂ ਪੀਂਦਾ।
ਹਾਂ,
ਹੂੰ
ਤੇ ਹੂੰ
ਉਹ ਚੰਗੀ ਨਹੀਂ ਲੱਗਦੀ ਹਨਾ, ਪਤਲੀ ਪਤਲੀ ਜਿਹੀ ਲੱਗਦੀ ਹੈ ਬਣਾਈਏ ਤੇ।
ਪੀਤੀ ਨੀ ਨਾ ਕਦੀ, ਪੀਤੀ ਨੀ।
ਪੀਤੀ ਨਹੀਂ ਅਸੀਂ, ਸ਼ੁਰੂ ਤੋਂ ਮੱਝ ਦਾ ਦੁੱਧ ਜਿਹੜਾ ਪੀਣਾ ਗਿੱਝੇ ਆ, ਤੇ ਉਹਦਾ ਹੀ ਘਿਓ ਆਪਾਂ ਕੱਢਦੇ ਹਾਂ, ਹੈ ਨਾ। ਤੇ ਚਲੋ ਫਿਰ ਵੱਟੀਏ ਪਿੰਨੀਆਂ। ਤੇ ਪਿੰਨੀਆਂ ਆਪਾਂ ਅੰਦਰ ਲੈਂਦੀਆਂ ਸੀ, ਨਹੀਂ ਭਾਂਡਾ ਸਾਰਾ ਅਸੀਂ ਅੰਦਰ ਲਿਆਂਦਾ ਸੀ ਰਸੋਈ ਚੋਂ ਬਣਾ ਕੇ, ਤੇ ਟਾਈਮ ਹੁਣ ਰਾਤ ਦਾ ਵਾ, ਤੇ ਅਸੀਂ ਆਖਿਆ ਚਲੋ ਉੱਥੇ ਬਹਿ ਕੇ ਤੇ ਅਸੀਂ ਪਿੰਨੀਆਂ ਉੱਥੇ ਵੱਟ ਲੈਂਦੇ ਆ, ਹਨਾ ਮੰਮੀ? ਤੇ ਮੰਮੀ ਜੀ ਤੇ ਤਿਆਰੀਆਂ ਕਰਤੀਆਂ ਪਿੰਨੀਆਂ ਵੱਟਣ ਦੀਆਂ ਤੇ ਸਟਾਰਟ ਕਰਤੀਆਂ ਵਾ।
ਹਾਂ,
ਤੇ ਇੱਧਰ ਤੁਸੀਂ ਚੈੱਕ ਕਰੋ ਪਿੰਨੀਆਂ।
ਇੱਕ ਪਲੇਟ ਸਾਡੀ ਭਰ ਗਈ ਆ।
ਆ ਹੁਣ ਦੂਜੀ ਵੇਖੋ ਕਿੱਦਾਂ ਭਰਦੇ, ਇੰਨੀਆਂ ਕੀ ਹੋਰ ਬਣਨੀਆਂ ਹਨਾ ਮੰਮੀ, ਹਨਾ?
ਹੂੰ, ਆਹ ਇੰਨੀ
ਤੇ ਟੇਸਟ ਕਰਕੇ ਤੁਹਾਨੂੰ ਦੱਸੀਏ ਫਿਰ, ਹਨਾ। ਮੰਮੀ ਜੀ ਛੋਟੀ ਜਿਹੀ ਪਿੰਨੀ ਦਿਓ ਕਿਉਂਕਿ ਹੈ ਨਾ ਰਾਤ ਦਾ ਵੇਲਾ ਹੁਣ, ਤੇ ਛੋਟੀ ਜਿਹੀ ਬਣਾ ਦਿਓ।
ਛੋਟੀ ਜਿਹੀ ਬਣਾ ਦੇਣੀ ਤੈਨੂੰ ਮੈਂ ਇੱਥੋਂ ਹਨਾ।
ਤੇ ਇੱਧਰ ਮੈਂ ਲਿਆਂਦੀ ਬਣਾ ਕੇ ਕੌਫੀ। ਕੌਫੀ ਚੈੱਕ ਕਰੋ ਤੁਸੀਂ, ਹੈਂ ਲੱਗਣ ਡੀ ਕਿ ਨਹੀਂ ਪੂਰੀ?
ਹੂੰ।
ਕੀ ਕੌਫੀ?
ਵੀ ਜਿੱਦਾਂ ਉੱਥੇ ਪੀਂਦੇ ਆ
ਰਸਤੇ।
ਵਿਆਹਾਂ ਸ਼ਾਦੀਆਂ ਚੋਂ, ਠੀਕ ਆ। ਤੇ ਸੱਚੀ ਬਹੁਤ ਟੇਸਟ ਬਣੀ ਆ। ਤੇ ਇਹ ਹੋਮ ਘਰ ਵਿੱਚ ਵੀ ਬਣਾ ਸਕਦੇ ਆ ਆਪਾਂ ਕੌਫੀ ਇਦਾਂ ਦੀ, ਠੀਕ ਆ। ਸੇਮ ਟੂ ਸੇਮ ਜਿੱਦਾਂ ਪੈਲਸ 'ਚ ਹੁੰਦੀ ਨਾ, ਤੇ ਉਦਾਂ ਦੀ ਬਣੂਗੀ, ਠੀਕ ਆ।
ਲੈ ਬਾਬੂ।
ਤੁਸੀਂ ਕਮੈਂਟ ਕਰਕੇ ਦੱਸਿਓ ਜੇ ਤੁਹਾਨੂੰ ਕਿਸੇ ਨੂੰ ਚਾਹੀਦੀ ਆ ਤੇ ਮੈਂ ਬਣਾ ਦੂੰਗਾ, ਠੀਕ ਆ। ਵਲੋਗ ਬਣਾ ਦੂੰਗਾ, ਕੌਫੀ ਨਹੀਂ।
ਹੂੰ।
ਕੌਫੀ ਪੀਣੀ ਤੇ ਇੱਥੇ ਆਇਓ। ਤੇ ਹੁਣ ਤੁਹਾਨੂੰ ਆਪਾਂ ਇਹ ਪਿੰਨੀ ਦਾ ਟੇਸਟ ਕਰਕੇ ਦੱਸਾਂਗੇ ਵੀ ਕਿਵੇਂ ਦਾ ਟੇਸਟ ਆ, ਠੀਕ ਆ। ਹੁਣ ਮੈਂ ਠੀਕ ਕਹਿਣ ਡਿਆ ਨਾ, ਟੇਸਟ ਕਰਕੇ ਦੱਸਾਂਗੇ ਕਿਵੇਂ ਦਾ ਵਾ, ਹਨਾ?
ਹੂੰ ਤੇ ਖਾ ਕੇ ਕਹਿਣਾ।
ਤੇ ਜਦੋਂ ਖਾ ਕੇ ਕਹਿਣਾ ਟੇਸਟੀ ਆ।
ਹਾਂ,
ਹਾਂ।
ਯਾਰ ਪਤਾ ਹੀ ਬਸ ਕਹਿਣ ਵਿੱਚ ਪ੍ਰੋਬਲਮ ਹੋ ਜਾਂਦੀ ਆ, ਉਹ ਪਤਾ ਨਹੀਂ ਲੱਗਦਾ ਕੀ ਕਹਿਣ ਡੇ ਫਲੋ ਫਲੋ ਵਿੱਚ, ਤੇ ਪਤਾ ਤੇ ਸਾਨੂੰ ਵੀ ਹੈਗਾ ਵਾ, ਠੀਕ ਆ ਨਾ। ਹੁਣ ਟੇਸਟ ਕਰੀਏ ਇਹਦਾ। ਹੂੰ
ਅਜੇ ਗਰਮ ਵਾ ਨਾ ਥੋੜ੍ਹੇ ਥੋੜ੍ਹੇ ਆ।
ਅਜੇ ਢਿੱਲੀ ਢਿੱਲੀ ਹੈ ਨਾ।
ਹੂੰ ਮੈਂ ਉਹ ਵਿੱਚ ਖਾਧੀ ਨਾ,
ਹੂੰ।
ਖਲੋ ਜੋ ਇਹ।
ਇਹ ਤੇ ਮੈਨੂੰ ਲੱਗਦਾ ਦਸ ਦਿਨ ਹੀ ਨਿਕਲਣੇ ਸਾਡੇ।
ਸਹੀ ਗੱਲ ਆ।
ਇਹ ਸਵੇਰੇ ਸ਼ਾਮ।
ਥੋੜੀ ਚੀਜ਼ ਬਣੇ ਨਾ, ਨਾਲੇ ਸਵਾਦ ਬਣਦੀ ਆ ਤੇ ਨਾਲੇ ਕੋਈ ਨਹੀਂ ਫੇਰ ਬਣਾ ਲਾਂਗੇ, ਸਾਨੂੰ ਕਿਹੜੀਆਂ ਬਣਾਉਣੇ ਆ, ਭੁੱਲ ਜਾਣੀਆਂ।
ਮੰਮੀ ਜੀ, ਮਿੱਠਾ ਬੜਾ ਘੈਂਟ ਪਿਆ। ਅਸੀਂ ਆਖਿਆ ਸੀ ਬਿਲਕੁਲ ਘੱਟ ਪਾਉਣਾ, ਵਾਕਿਆ ਉਦਾਂ ਦਾ ਹੀ ਪਿਆ, ਨੋਰਮਲ ਹੀ ਪਿਆ। ਤੇ ਕਿਉਂਕਿ ਫਿਰ ਜਿੱਦਾਂ ਹੁਣ ਕੌਫੀ, ਜਿੱਦਾਂ ਚਾਹ ਵਗੈਰਾ ਪੀਣੀ ਆ, ਹਨਾ, ਤੇ ਯਾਰ ਟੇਸਟੀ ਨਹੀਂ ਹੋਈ ਬਣੀ ਹੈ ਨਾ, ਜਿਹੜੀ ਕਹਿਣ ਦੀ ਨਹੀਂ ਗੱਲ, ਸਹੀ ਗੱਲ ਆ, ਠੀਕ ਆ।
ਹਾਂ, ਅੱਧਾ ਕਿੱਲੋ ਅਸੀਂ ਖੰਡ ਪਾਈ ਆ।
ਤੇ ਤੁਹਾਡੇ ਜੋ ਜੇ ਕਿਤੇ ਟਰਾਈ ਕਰਨੀ ਆ ਤੇ ਆ ਜਿਓ ਫਿਰ ਘਰੇ, ਠੀਕ ਆ, ਥੋੜੇ ਦਸਾਂ ਦਿਨਾਂ ਦੇ ਵਿੱਚ ਵਿੱਚ, ਫੇਰ ਨਾ ਆਖਿਓ ਦੱਸਿਆ ਨਹੀਂ। ਇਹਨਾਂ ਨੂੰ ਹੁਣ ਸਵੇਰੇ ਸਵੇਰੇ ਚਾਹ ਦੇ ਨਾਲ ਖਾਇਆ ਕਰਾਂਗੇ।
ਹੂੰ।
ਸਵੇਰੇ ਖਾਓ, ਸ਼ਾਮੀ ਖਾਓ, ਜਦੋਂ ਮਰਜ਼ੀ ਖਾਓ। ਹੁਣ ਤੂੰ ਰਾਤ ਨੂੰ ਖਾਣ ਡਿਆ।
ਜਦੋਂ ਚਾਹ ਬਣੀ ਉਦੋਂ ਖਾਓ।
ਮੈਂ ਉਸ ਹੁਣ ਤੇ ਚਲੋ ਤੁਹਾਨੂੰ ਦੱਸਣਾ ਹੀ ਟੇਸਟ, ਤੇ ਨਾਲੇ ਇਹਦੇ ਨਾਲ ਨਹੀਂ ਗੱਲ ਬਣਦੀ ਅਮਨ,
ਹਾਂ,
ਹੂੰ।
ਕੌਫੀ ਨਾਲ ਨਹੀਂ ਗੱਲ ਬਣਦੀ ਇਹਦੀ, ਚਾਹ ਚਾਹ ਹੀ ਆ।
ਚਾਹ ਚਾਹ ਹੀ ਆ।
ਚਾਹ ਨਾਲ ਵਧੀਆ ਲੱਗਦੀ ਆ ਨਾ।
ਹੂੰ ਇਹਦਾ ਇਹਦਾ ਮਾਸਾ ਕੰਬੀਨੇਸ਼ਨ ਨਹੀਂ ਬਣ ਡਿਆ, ਕਿਉਂਕਿ ਕੌਫੀ ਦਾ ਟੇਸਟ ਹੁੰਦਾ ਨਾ ਤੇ ਚਾਹ ਦਾ ਟੇਸਟ ਵੀ ਹੁੰਦਾ, ਪਰ ਚਾਹ ਚਾਹ ਹੀ ਆ।
ਹੂੰ। ਇਹ ਕੱਲੀ ਪੀਏ ਫੇਰ ਸਵਾਦ ਲੱਗਦੀ ਆ।
ਕੀ?
ਕੌਫੀ।
ਹੂੰ ਇਹ ਕੱਲੀ ਪੀਏ ਸਵਾਦ ਲੱਗਦੀ।
ਬਬਲੂ ਆ ਵੀ ਪਲੇਟ ਭਰ ਜੂਗੀ।
ਹੂੰ
ਤੇ ਮੈਂ ਬਣਾਉਣ ਡਈ ਅਜੇ, ਭਰਨੀ ਚਾਹੀਦੀ ਵੈਸੇ ਹਨਾ।
ਤੇ ਤੁਹਾਨੂੰ ਕਿੱਦਾਂ ਦਾ ਲੱਗਾ ਵਲੋਗ, ਠੀਕ ਆ, ਤੇ ਜਿਹੜੀਆਂ ਜਿਹੜੀਆਂ ਅਸੀਂ ਚੀਜ਼ਾਂ ਐਡ ਕੀਤੀਆਂ ਉਹ ਦੱਸਿਓ ਸਾਰੇ ਜਣੇ, ਤੇ ਤੁਸੀਂ ਕਿੰਨਾ ਕਿੰਨਾ ਨੇ ਬਣਾ ਲਈ ਆ ਉਹ ਵੀ ਸਾਨੂੰ ਕਮੈਂਟ ਕਰਕੇ ਦੱਸਿਓ। ਤੇ ਹੁਣ ਆਪਾਂ ਹੋਰ ਕੁਝ ਵੀ ਬਣਾਵਾਂਗੇ ਠੰਡ ਵਾਸਤੇ, ਤੇ ਹੁਣ ਅਸੀਂ ਵਲੋਗ ਬਣਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ ਡੇਲੀ ਫਿਰ ਇਹੀ ਰੈਸਪੀ ਵਲੋਗ, ਠੀਕ ਆ। ਤੇ ਦੂਸਰੇ ਵਲੋਗ ਵੀ ਵਿੱਚੇ ਬਣਾਇਆ ਕਰਾਂਗੇ ਜਿੱਦਾਂ ਆਪਾਂ ਪਹਿਲਾਂ ਬਣਾਉਂਦੇ ਸੀ। ਤੇ ਠੀਕ ਆ ਜੀ, ਫਿਰ ਦਿਓ ਸਾਨੂੰ ਇਜਾਜ਼ਤ ਤੇ ਮਿਲਦੇ ਆ ਕਿਸੇ ਨੈਕਸਟ ਵਲੋਗ ਦੇ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।